ਹਾਂਜੀ ਬੱਚਿਓ, ਅੱਜ ਅਸੀਂ ਜਮਾਤ ਦੂਜੀ ਦੀ ਪੰਜਾਬੀ ਦੀ ਪਾਠ ਪੁਸਤਕ ਦੇ ਵਿੱਚੋਂ ਭਾਗ ਨੰਬਰ 2 ਦਾ ਪਾਠ ਨੰਬਰ 4 ਨਿੰਮ ਪੜ੍ਹਾਂਗੇ। ਸਾਰੇ ਬੱਚਿਆਂ ਨੇ ਧਿਆਨ ਨਾਲ ਸੁਣਨਾ ਹੈ। ਮੈਂ ਨਿੰਮ ਹਾਂ, ਮੈਂ ਹਰ ਥਾਂ ਮਿਲਦੀ ਹਾਂ, ਪਿੰਡ ਵਿੱਚ ਵੀ ਤੇ ਸ਼ਹਿਰ ਵਿੱਚ ਵੀ। ਲੋਕ ਮੈਨੂੰ ਵਿਹੜਿਆਂ ਵਿੱਚ ਲਾਉਣਾ ਪਸੰਦ ਕਰਦੇ ਹਨ। ਮੇਰਾ ਦਰਖਤ ਵੱਡਾ ਹੁੰਦਾ ਹੈ। ਮੇਰੀ ਛਾਂ ਬਹੁਤ ਸੰਘਣੀ ਹੁੰਦੀ ਹੈ। ਹਰ ਕੋਈ ਮੇਰੀ ਛਾਂ ਹੇਠ ਬੈਠਣਾ ਪਸੰਦ ਕਰਦਾ ਹੈ। ਬੱਚੇ ਮੇਰੀ ਛਾਂ ਵਿੱਚ ਖੇਡਦੇ ਹਨ। ਕੁੜੀਆਂ ਮੇਰੇ ਟਾਹਣਿਆਂ ਉੱਤੇ ਪੀਂਘਾਂ ਪਾਉਂਦੀਆਂ ਹਨ। ਮੈਨੂੰ ਫੁੱਲ ਫਲ ਵੀ ਲੱਗਦੇ ਹਨ। ਮੇਰੇ ਫਲ ਨੂੰ ਨਿਮੋਲੀ ਜਾਂ ਨਿਬੋਲੀ ਵੀ ਕਿਹਾ ਜਾਂਦਾ ਹੈ। ਨਿਮੋਲੀਆਂ ਥੋੜ੍ਹੀਆਂ ਮਿੱਠੀਆਂ ਤੇ ਕੌੜੀਆਂ ਹੁੰਦੀਆਂ ਹਨ। ਇਹਨਾਂ ਤੋਂ ਸਾਬਣ ਤੇ ਤੇਲ ਬਣਾਇਆ ਜਾਂਦਾ ਹੈ। ਮੇਰੀ ਦਾਤਣ ਕਰਨ ਨਾਲ ਦੰਦ ਮਜ਼ਬੂਤ ਹੁੰਦੇ ਹਨ। ਮੈਂ ਕੌੜੀ ਜ਼ਰੂਰ ਹਾਂ, ਪਰ ਗੁਣਕਾਰੀ ਹਾਂ। ਵੈਦ ਮੇਰੇ ਵਿੱਚ ਕਈ ਗੁਣ ਦੱਸਦੇ ਹਨ। ਕਈ ਦਵਾਈਆਂ ਵਿੱਚ ਮੇਰੀ ਵਰਤੋਂ ਕੀਤੀ ਜਾਂਦੀ ਹੈ। ਸਿਆਣੇ ਕਹਿੰਦੇ ਹਨ ਕਿ ਮੇਰੀ ਹਰ ਚੀਜ਼ ਬਹੁਤ ਕੰਮ ਆਉਂਦੀ ਹੈ। ਮੇਰੇ ਪੱਤੇ ਸੁਕਾ ਕੇ ਟਰੰਕਾਂ ਵਿੱਚ ਰੱਖੇ ਗਰਮ ਕੱਪੜਿਆਂ ਵਿੱਚ ਪਾਏ ਜਾਂਦੇ ਹਨ। ਕਹਿੰਦੇ ਹਨ, ਇੰਜ ਕਰਨ ਨਾਲ ਉਹਨਾਂ ਨੂੰ ਕੀੜਾ ਨਹੀਂ ਲੱਗਦਾ। ਕਣਕ ਦੇ ਢੋਲ ਵਿੱਚ ਵੀ ਮੇਰੇ ਪੱਤੇ ਪਾਏ ਜਾਂਦੇ ਹਨ। ਲੋਕ ਮੇਰੇ ਪੱਤਿਆਂ ਨੂੰ ਉਬਾਲ ਕੇ ਉਸ ਪਾਣੀ ਨਾਲ ਨਹਾਉਂਦੇ ਹਨ। ਮੇਰੀ ਲੱਕੜ ਤੋਂ ਫਰਨੀਚਰ ਬਣਦਾ ਹੈ। ਨਿੰਮ ਦੇ ਘੋਟਣੇ ਅਤੇ ਸੰਦੂਕ ਬਾਰੇ ਤਾਂ ਲੋਕ ਗੀਤ ਵੀ ਲਿਖੇ ਗਏ ਹਨ। ਨਿੰਮ ਦਾ ਘੋਟਣਾ ਲਿਆ ਵੇ, ਚਟਣੀ ਖਾਣੀ ਕੂੰਡੇ ਦੀ। ਕਹਿੰਦੇ ਹਨ ਕਿ ਮੇਰੀ ਹਵਾ ਬਹੁਤ ਸ਼ੁੱਧ ਹੁੰਦੀ ਹੈ। ਜੇ ਮੈਂ ਗੁਣਕਾਰੀ ਹਾਂ, ਤਾਂ ਹੀ ਸਭ ਦੀ ਪਿਆਰੀ ਹਾਂ। ਹਾਂਜੀ ਬੱਚਿਓ, ਪਾਠ ਆਪਾਂ ਪੜ੍ਹ ਲਿਆ ਹੈ। ਹੁਣ ਆਪਾਂ ਕੁਝ ਗੱਲਾਂ ਕਰਾਂਗੇ। ਨਿੰਮ ਦੇ ਪੱਤਿਆਂ ਨੂੰ ਕੱਪੜਿਆਂ ਵਿੱਚ ਰੱਖਣ ਦੇ ਕੀ ਲਾਭ ਹਨ? ਹਾਂਜੀ ਬੱਚਿਓ, ਕਿਉਂਕਿ ਨਿੰਮ ਦੇ ਪੱਤਿਆਂ ਨੂੰ ਕੱਪੜਿਆਂ ਵਿੱਚ ਰੱਖਣ ਤੇ ਉਹਨਾਂ ਨੂੰ ਕੀੜਾ ਨਹੀਂ ਲੱਗਦਾ। ਅਗਲਾ ਹੈ, ਨਿੰਮ ਸਾਡੇ ਕਿਹੜੇ-ਕਿਹੜੇ ਕੰਮ ਆਉਂਦੀ ਹੈ? ਹਾਂਜੀ ਬੱਚਿਓ, ਨਿੰਮ ਦੀਆਂ ਨਿਮੋਲੀਆਂ ਤੋਂ ਸਾਬਣ ਅਤੇ ਤੇਲ ਬਣਦਾ ਹੈ। ਇਸ ਦੀ ਦਾਤਣ ਵੀ ਕੀਤੀ ਜਾਂਦੀ ਹੈ। ਨਿੰਮ ਦੀ ਵਰਤੋਂ ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਵੀ ਕੀਤੀ ਜਾਂਦੀ ਹੈ। ਨਿੰਮ ਦੀ ਲੱਕੜ ਦੇ ਨਾਲ ਫਰਨੀਚਰ ਤਿਆਰ ਕੀਤਾ ਜਾਂਦਾ ਹੈ। ਅੱਗੇ ਹੈ, ਦੰਦਾਂ ਦੀ ਮਜ਼ਬੂਤੀ ਲਈ ਕਿਹੜੇ ਦਰਖਤ ਦੀ ਦਾਤਣ ਚੰਗੀ ਹੁੰਦੀ ਹੈ?
ਹਾਂਜੀ ਬੱਚਿਓ, ਦੰਦਾਂ ਦੀ ਮਜ਼ਬੂਤੀ ਦੇ ਲਈ ਨਿੰਮ ਦੀ ਦਾਤਣ ਬਹੁਤ ਚੰਗੀ ਹੁੰਦੀ ਹੈ। ਜੇਕਰ ਧਰਤੀ ਤੇ ਨਿੰਮ ਦਾ ਕੋਈ ਵੀ ਰੁੱਖ ਨਾ ਹੋਵੇ ਤਾਂ ਕੀ ਹੋਵੇਗਾ? ਹਾਂਜੀ ਬੱਚਿਓ, ਨਿੰਮ ਜੋ ਹੈ ਇਹ ਹਵਾ ਨੂੰ ਸ਼ੁੱਧ ਕਰਦੀ ਹੈ, ਤਾਂ ਸਾਡੀ ਜਿਹੜੀ ਹਵਾ ਹੈ ਉਹ ਹੋਰ ਵੀ ਗੰਦਲੀ ਹੋ ਜਾਵੇਗੀ। ਅੱਗੇ ਹੈ ਬੱਚਿਓ, ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਪ੍ਰਸ਼ਨ ਨੰਬਰ 1 ਹੈ ਬੱਚਿਓ, ਹੇਠਾਂ ਲਿਖੇ ਪ੍ਰਸ਼ਨਾਂ ਦੇ ਸਹੀ ਉੱਤਰ ਚੁਣੋ। ਊੜਾ ਹੈ ਬੱਚਿਓ, ਇਸ ਪਾਠ ਵਿੱਚ ਕਿਹੜੇ ਦਰਖਤ ਦੀ ਗੱਲ ਕੀਤੀ ਗਈ ਹੈ? ਪਹਿਲਾ ਹੈ ਕਿੱਕਰ, ਦੂਸਰਾ ਹੈ ਟਾਹਲੀ, ਤੀਸਰਾ ਹੈ ਨਿੰਮ, ਚੌਥਾ ਹੈ ਬੋਹੜ। ਆਪਾਂ ਇੱਥੇ ਨਿੰਮ ਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਇਸ ਪਾਠ ਦੇ ਵਿੱਚ ਨਿੰਮ ਦੇ ਦਰਖਤ ਦੀ ਗੱਲ ਕੀਤੀ ਗਈ ਹੈ। ਅਗਲਾ ਹੈ ਐੜਾ, ਫਰਨੀਚਰ ਤੋਂ ਇਲਾਵਾ ਨਿੰਮ ਤੋਂ ਹੋਰ ਕੀ ਤਿਆਰ ਕੀਤਾ ਜਾਂਦਾ ਹੈ? ਪਹਿਲਾ ਹੈ ਗੁਲਕੰਦ, ਦੂਸਰਾ ਹੈ ਚਟਨੀ, ਤੀਸਰਾ ਹੈ ਮਠਿਆਈ, ਚੌਥਾ ਹੈ ਦਵਾਈਆਂ। ਇੱਥੇ ਆਪਾਂ 4 ਨੰਬਰ ਤੇ ਠੀਕ ਦਾ ਨਿਸ਼ਾਨ ਲਗਾਵਾਂਗੇ, ਦਵਾਈਆਂ। ਅੱਗੇ ਹੈ ਈੜੀ, ਨਿੰਮ ਨੂੰ ਲੱਗਣ ਵਾਲੇ ਫਲ ਨੂੰ ਕੀ ਆਖਦੇ ਹਨ? ਪਹਿਲਾ ਹੈ ਲਸੂੜੀ, ਦੂਸਰਾ ਹੈ ਨਿਮੋਲੀ, ਤੀਸਰਾ ਹੈ ਬੇਰ, ਚੌਥਾ ਹੈ ਤੂਤੀਆਂ। ਇੱਥੇ ਆਪਾਂ 2 ਨੰਬਰ ਤੇ ਠੀਕ ਦਾ ਨਿਸ਼ਾਨ ਲਗਾਵਾਂਗੇ, ਨਿਮੋਲੀ। ਅਗਲਾ ਹੈ ਸੱਸਾ, ਕਣਕ ਨੂੰ ਬਚਾਉਣ ਲਈ ਨਿੰਮ ਦਾ ਕਿਹੜਾ ਹਿੱਸਾ ਵਰਤਿਆ ਜਾਂਦਾ ਹੈ? ਨੰਬਰ 1 ਤੇ ਜੜ, 2 ਤਣਾ, ਪੱਤੇ ਜਾਂ ਫਲ। ਇੱਥੇ ਆਪਾਂ 3 ਨੰਬਰ ਤੇ ਨਿਸ਼ਾਨ ਲਗਾਵਾਂਗੇ ਬੱਚਿਓ, ਪੱਤੇ। ਅੱਗੇ ਹੈ ਪ੍ਰਸ਼ਨ ਨੰਬਰ 2, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਊੜਾ ਹੈ ਬੱਚਿਓ, ਲੋਕ ਨਿੰਮ ਕਿੱਥੇ ਲਾਉਣਾ ਪਸੰਦ ਕਰਦੇ ਹਨ? ਇੱਥੇ ਆਪਾਂ ਲਿਖਾਂਗੇ, ਲੋਕ ਨਿੰਮ ਨੂੰ ਵਿਹੜਿਆਂ ਵਿੱਚ ਲਗਾਉਣਾ ਪਸੰਦ। ਐੜਾ ਹੈ ਬੱਚਿਓ, ਨਿੰਮ ਦੇ ਪੱਤੇ ਕਿਸ ਕੰਮ ਆਉਂਦੇ ਹਨ? ਹਾਂਜੀ ਬੱਚਿਓ, ਇੱਥੇ ਆਪਾਂ ਲਿਖਾਂਗੇ ਕਿ ਨਿੰਮ ਦੇ ਪੱਤੇ ਸੁਕਾ ਕੇ ਟਰੰਕਾਂ ਵਿੱਚ ਪਾਏ ਜਾਂਦੇ ਹਨ ਅਤੇ ਕਣਕ ਦੇ ਢੋਲ ਵਿੱਚ ਪਾਏ ਜਾਂਦੇ ਹਨ। ਨਿੰਮ ਦੇ ਪੱਤਿਆਂ ਨੂੰ ਉਬਾਲ ਕੇ ਲੋਕੀ ਨਹਾਉਂਦੇ ਹਨ। ਅੱਗੇ ਹੈ ਬੱਚਿਓ ਈੜੀ, ਨਿੰਮ ਦੇ ਫਲ ਨੂੰ ਕੀ ਕਹਿੰਦੇ ਹਨ? ਇੱਥੇ ਆਪਾਂ ਲਿਖਾਂਗੇ ਬੱਚਿਓ ਕਿ ਨਿੰਮ ਦੇ ਫਲ ਨੂੰ ਨਿਮੋਲੀ ਕਹਿੰਦੇ ਹਨ। ਸੱਸਾ ਹੈ, ਨਿੰਮ ਦੀ ਲੱਕੜ ਤੋਂ ਕੀ ਬਣਦਾ ਹੈ? ਹਾਂਜੀ ਬੱਚਿਓ, ਨਿੰਮ ਦੀ ਲੱਕੜ ਤੋਂ ਫਰਨੀਚਰ, ਘੋਟਣੇ ਆਦਿ ਬਣਾਏ ਜਾਂਦੇ ਹਨ।
ਅੱਗੇ ਹੈ ਬੱਚਿਓ ਪ੍ਰਸ਼ਨ ਨੰਬਰ 3, ਸਹੀ ਉੱਤਰ ਚੁਣ ਕੇ ਖਾਲੀ ਥਾਵਾਂ ਭਰੋ। ਊੜਾ ਹੈ, ਨਿੰਮ ਦਾ ਦਰਖਤ ਬਹੁਤ ਡੈਸ਼ ਹੁੰਦਾ ਹੈ। ਇੱਧਰ ਆਪਾਂ ਨੂੰ ਇੱਕ ਪਾਸੇ ਦਿੱਤਾ ਹੋਇਆ ਹੈ ਵੱਡਾ ਜਾਂ ਛੋਟਾ, ਇੱਥੇ ਆਪਾਂ ਭਰਾਂਗੇ ਵੱਡਾ। ਨਿੰਮ ਦਾ ਦਰਖਤ ਬਹੁਤ ਵੱਡਾ ਹੁੰਦਾ ਹੈ। ਅਗਲਾ ਹੈ ਐੜਾ, ਨਿੰਮ ਦੀ ਦਾਤਣ ਡੈਸ਼ ਹੁੰਦੀ ਹੈ। ਇੱਥੇ ਆਪਾਂ ਲਿਖਾਂਗੇ ਕੌੜੀ। ਨਿੰਮ ਦੀ ਦਾਤਣ ਕੌੜੀ ਹੁੰਦੀ ਹੈ। ਈੜੀ ਹੈ ਬੱਚਿਓ, ਨਿੰਮ ਦੀ ਛਾਂ ਡੈਸ਼ ਹੁੰਦੀ ਹੈ। ਇੱਥੇ ਆਪਾਂ ਲਿਖਾਂਗੇ ਸੰਘਣੀ। ਨਿੰਮ ਦੀ ਛਾਂ ਸੰਘਣੀ ਹੁੰਦੀ ਹੈ। ਸੱਸਾ ਹੈ ਬੱਚਿਓ, ਨਿੰਮ ਹਵਾ ਨੂੰ ਡੈਸ਼ ਕਰਦੀ ਹੈ, ਸ਼ੁੱਧ। ਇੱਥੇ ਆਪਾਂ ਲਿਖਾਂਗੇ ਨਿੰਮ ਹਵਾ ਨੂੰ ਸ਼ੁੱਧ ਕਰਦੀ ਹੈ। ਅੱਗੇ ਹੈ ਸ਼ਬਦਾਂ ਦੀਆਂ ਖੇਡਾਂ। ਪਾਠ ਵਿੱਚ ਆਏ ਹੇਠ ਲਿਖੇ ਸ਼ਬਦਾਂ ਨੂੰ ਧੁਨੀ ਅਨੁਸਾਰ ਨਿਖੇੜ ਕੇ ਲਿਖੋ। ਨਿਖੇੜ ਕੇ ਲਿਖਾਂਗੇ ਬੱਚਿਓ, ਜਿਸ ਤਰ੍ਹਾਂ ਕਿ ਬੇੜਿਆਂ ਨੂੰ ਤੋੜ ਕੇ ਲਿਖਿਆ ਹੋਇਆ ਹੈ, ਇੱਥੇ ਆਪਾਂ ਟਾਹਣਿਆਂ ਨੂੰ ਵੀ ਇਸੇ ਤਰ੍ਹਾਂ ਹੀ ਲਿਖਾਂਗੇ, ਦਰਖਤ ਨੂੰ ਵੀ। ਅੱਗੇ ਘੋਟਣਾ, ਟਰੰਕਾਂ, ਮਜ਼ਬੂਤੀ, ਨਿਮੋਲੀਆਂ, ਫਰਨੀਚਰ, ਫੁਲਕਾਰੀ, ਦਵਾਈਆਂ, ਇਹਨਾਂ ਸਾਰੇ ਸ਼ਬਦਾਂ ਨੂੰ ਆਪਾਂ ਨਿਖੇੜ ਕੇ ਇੱਥੇ ਲਿਖਾਂਗੇ। ਅੱਗੇ ਹੈ ਪ੍ਰਸ਼ਨ ਨੰਬਰ 5, ਹੇਠਾਂ ਦਿੱਤੇ ਸ਼ਬਦਾਂ ਵਿੱਚੋਂ ਸ਼ੁੱਧ ਸ਼ਬਦਾਂ ਤੇ ਗੋਲਾ ਲਗਾਓ। ਜਿਵੇਂ ਕਿ ਨਿੰਮ, ਨਿੰਮ, ਇੱਥੇ ਆਪਾਂ ਨਿੰਮ ਤੇ ਗੋਲਾ ਲਗਾਇਆ ਹੋਇਆ ਹੈ। ਅੱਗੇ ਹੈ ਕਣਕ, ਕਣਕ, ਇੱਥੇ ਆਪਾਂ ਕਣਕ ਤੇ ਗੋਲਾ ਲਗਾਵਾਂਗੇ। ਅੱਗੇ ਹੈ ਕੌੜੀਆਂ, ਕੋੜੀਆਂ, ਇੱਥੇ ਕੌੜੀਆਂ ਤੇ ਗੋਲਾ ਲਗਾਵਾਂਗੇ। ਫਰਨੀਚਰ, ਫਰਨੀਚਰ, ਇੱਥੇ ਆਪਾਂ ਫਰਨੀਚਰ ਤੇ ਗੋਲਾ ਲਗਾਵਾਂਗੇ। ਦਰਖਤ, ਦਰਖਤ, ਇੱਥੇ ਆਪਾਂ ਦਰਖਤ ਤੇ ਗੋਲਾ ਲਗਾਵਾਂਗੇ। ਅੱਗੇ ਹੈ ਬੱਚਿਓ ਪ੍ਰਸ਼ਨ ਨੰਬਰ 6, ਸਮਝੋ ਅਤੇ ਲਿਖੋ। ਵਿਰੋਧੀ ਸ਼ਬਦ ਹਨ ਬੱਚਿਓ ਕਮਜ਼ੋਰ, ਮਜ਼ਬੂਤ। ਅੱਗੇ ਹੈ ਅਸ਼ੁੱਧ, ਇੱਥੇ ਆਪਾਂ ਲਿਖਾਂਗੇ ਸ਼ੁੱਧ। ਅੱਗੇ ਹੈ ਮਿੱਠਾ, ਇੱਥੇ ਆਪਾਂ ਲਿਖਾਂਗੇ ਕੌੜਾ। ਛਾਂ, ਛਾਂ ਦਾ ਆਪਾਂ ਲਿਖਾਂਗੇ ਧੁੱਪ। ਅੱਗੇ ਹੈ ਉੱਚਾ, ਇੱਥੇ ਆਪਾਂ ਲਿਖਾਂਗੇ ਨੀਵਾਂ। ਅੱਗੇ ਹੈ ਨੇੜੇ, ਇੱਥੇ ਆਪਾਂ ਲਿਖਾਂਗੇ ਦੂਰ। ਰਾਤ, ਰਾਤ ਦਾ ਅੱਗੇ ਆਪਾਂ ਲਿਖਾਂਗੇ ਦਿਨ। ਵੱਡਾ, ਵੱਡੇ ਦਾ ਆਪਾਂ ਇੱਥੇ ਲਿਖਾਂਗੇ ਛੋਟਾ। ਅੱਗੇ ਹੈ ਬੱਚਿਓ ਇਹ ਵੀ ਕਰੀਏ, ਸਿਰਜਣਾਤਮਕ ਕਾਰਜ ਹੈ ਬੱਚਿਓ, ਨਿੰਮ ਦੇ ਲਾਭ। ਇੱਥੇ ਆਪਾਂ ਲਿਖਾਂਗੇ ਬੱਚਿਓ ਦਵਾਈਆਂ, ਘੋਟਣੇ, ਸ਼ੁੱਧ ਹਵਾ, ਸੰਘਣੀ ਛਾਂ, ਫਰਨੀਚਰ, ਸਾਬਣ, ਅੱਗੇ ਹੈ ਬੱਚਿਓ, ਨਿੰਮ ਦੇ ਰੁੱਖ ਦੀ ਤਸਵੀਰ ਆਪਣੇ ਹੱਥੀਂ ਬਣਾ ਕੇ ਉਸ ਵਿੱਚ ਰੰਗ ਭਰੋ। ਤੁਸੀਂ ਇੱਥੇ ਨਿੰਮ ਦਾ ਦਰਖਤ ਬਣਾਉਣਾ ਹੈ ਬੱਚਿਓ ਅਤੇ ਉਸ ਦੇ ਵਿੱਚ ਰੰਗ ਭਰਨਾ ਹੈ। ਹਾਂਜੀ ਬੱਚਿਓ, ਇਸ ਦੇ ਨਾਲ ਹੀ ਆਪਣਾ ਇਹ ਪਾਠ ਪੂਰਾ ਹੋ ਗਿਆ ਹੈ। ਤੁਸੀਂ ਸੋਹਣੀ ਸੋਹਣੀ ਲਿਖਾਈ ਦੇ ਵਿੱਚ ਇਸ ਨੂੰ ਲਿਖ ਕੇ ਆਪਣੇ ਅਧਿਆਪਕ ਸਾਹਿਬਾਨ ਤੋਂ ਚੈੱਕ ਜ਼ਰੂਰ ਕਰਵਾਉਣਾ ਹੈ ਜੀ। ਅੱਜ ਦੇ ਲਈ ਇੰਨਾ ਹੀ, ਧੰਨਵਾਦ।